ਮੋਗਾ ਵਿੱਚ ਅੱਜ ਕਿਸਾਨ ਮਹਾਪੰਚਾਇਤ ਹੈ ਜਿਸ ਵਿੱਚ ਵੱਖ-ਵੱਖ ਸੰਘਟਨਾਂ ਦੇ 40 ਤੋਂ 50 ਹਜ਼ਾਰ ਕਿਸਾਨ ਹਿੱਸਾ ਲੈਣਗੇ ਰਕੇਸ਼ ਤਿਕਾਇਤ ਵੀ ਖਾਸ ਤੌਰ ਤੇ ਇਸ ਮਹਾਪੰਚਾਇਤ ਵਿੱਚ ਪਹੁੰਚ ਰਹੇ ਨੇ ਕਿਸਾਨ ਨੇਤਾਵਾਂ ਨੇ ਕਿਹਾ ਹੈ ਕਿ ਕਿਸਾਨ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ ਕਿਸਾਨ ਨੇਤਾਵਾਂ ਨੇ ਕਿਹਾ ਹੈ ਕਿ ਅਸੀਂ ਹਮੇਸ਼ਾ ਤੋਂ ਸੰਘਰਸ਼ ਕਰਦੇ ਆ ਰਹੇ ਹਾਂ ਤਾਂ ਅੱਗੇ ਵੀ ਕਰਦੇ ਰਹਾਂਗੇ ਆਉਣ ਵਾਲੇ ਸਮੇਂ ਵਿੱਚ ਵੱਖ-ਵੱਖ ਥਾਵਾਂ ਤੇ ਮਹਾਪੰਚਾਇਤਾਂ ਕੀਤੀਆਂ ਜਾਣਗੀਆਂ ਉਹਨਾਂ ਕਿਹਾ ਹੈ ਮਹਾਪੰਚਾਇਤਾਂ ਲਈ ਸਾਡੀ ਪੂਰੀ ਤਿਆਰੀ ਹੈ ਜਿਸ ਵਿੱਚ ਸਾਰੇ ਕਿਸਾਨ ਸੰਘਨ ਲੇਤਾ ਪਹੁੰਚ ਰਹੇ ਨੇ ਇਹ ਅੱਜ ਇੱਥੇ ਜਿਹੜਾ ਹੈਗਾ ਪੰਜਾਬ ਦਾ ਇਕੱਲੇ ਦਾ ਇਕੱਠ ਹੋਣਾ ਹੈਗਾ 50000 ਦੇ ਲਗਭਗ ਜਿਹੜੇ ਹੈਗੇ ਕਿਸਾਨ ਤੇ ਜਿਹੜੀਆਂ ਔਰਤਾਂ ਸ਼ਾਮਿਲ ਹੋਣਗੀਆਂ ਇਹ ਜਿਹੜੀ ਅੱਜ ਦੀ ਹੈਗੀ ਹੈ ਮਹਾਪੰਚਾਇਤ ਇਹ ਜਿਹੜੇ ਕੇਂਦਰ ਸਰਕਾਰ ਨੇ ਪਿਛਲੇ ਦਿਨਾਂ ਦੇ ਪਿਛਲੇ ਮਹੀਨੇ ਦੇ ਵਿੱਚ ਇੱਕ ਡਰਾਫਟ ਭੇਜਿਆ ਹੈ ਨਵੀਂ ਖੇਤੀ ਨੀਤੀ ਸੰਬੰਧੀ ਜਿਹੜਾ ਕਾਲੇ ਕਾਨੂੰਨ ਅਸੀਂ ਪਿਛਲੇ ਸਮੇਂ ਦੇ ਵਿੱਚ ਦਿੱਲੀ ਦੀਆਂ ਬਰੂਹਾਂ ਤੇ ਬਹਿ ਕੇ ਰੱਦ ਕਰਾਏ ਨੇ ਉਹੀ ਕਾਲੇ ਕਾਨੂੰਨ ਜਿਹੜੇ ਹੈਗੇ ਆ ਟੇੜੇ ਢੰਗ ਨਾਲ ਸਰਕਾਰ ਜਿਹੜੀ ਹੈਗੀ ਆ ਰਾਜਾਂ ਦੁਆਰਾ ਲਾਗੂ ਕਰਾਉਣਾ ਚਾਹੁੰਦੀ ਹੈਗੀ ਆ ਜੇ ਕਾਨੂੰਨ ਲਾਗੂ ਹੁੰਦੇ ਆ ਤਾਂ ਖੁੱਲੇ ਮੰਡੀ ਦਾ ਜਿਹੜਾ ਹੈਗਾ ਉਹਦੇ ਵਿੱਚ ਸਪਸ਼ਟ ਲਿਖਿਆ ਹੈ ਖੁੱਲੇ ਮੰਡੀ ਹੋਊਗੀ ਤੇ ਖੁੱਲੇ ਮੰਡੀ ਦਾ ਮਤਲਬ ਹੈ ਵੀ ਸਰਕਾਰੀ ਮੰਡੀਆਂ ਦਾ ਹੌਲੀ-ਹੌਲੀ ਭੋਗ ਪੈ ਜਾਣਾ ਹੈਗਾ ਤੇ ਜਿਹੜੀ ਖੁੱਲੇ ਮੰਡੀ ਹੈਗੀ ਆ ਇੱਥੇ ਫਿਰ ਜਿਹੜੇ ਹੈਗੇ ਆ ਵੱਡੇ ਸਰਮਾਇਯਦਾਰ ਕਾਰਪੋਰੇਟ ਘਰਾਣਿਆਂ ਦੇ ਇਹਨਾਂ ਦੇ ਕਬਜ਼ਾ ਹੋਣਾ ਹੈ ਕਿਸਾਨਾਂ ਦੀ ਲੁੱਟ ਹੋਣੀ ਹੈ ਇਸ ਕਰਕੇ ਅਸੀਂ ਸਮਝਦੇ ਹੈਗਾ ਜਿਹੜਾ ਇਹ ਨੀਤੀ ਖਰੜਾ ਹੁਣ ਕੇਂਦਰ ਸਰਕਾਰ ਨੇ ਭੇਜਿਆ ਹੈਗਾ ਇਹ ਜਿਹੜੇ ਕੇਂਦਰ ਸਰਕਾਰ ਆਪ ਚਲਵੇ ਤੇ ਜਿਹੜੇ ਪੰਜਾਬ ਦੀ ਸਰਕਾਰ ਹੈਗੀ ਆ ਉਹ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਇਹਨੂੰ ਰੱਦ ਕਰੇ ਇਹਨੂੰ ਨਾ ਕਿ ਇਹਦੀ ਸਪੋਰਟ ਕਰੇ ਇਸ ਕਰਕੇ ਜਿੰਨਾ ਚਿਰ ਇਹ ਕਾਨੂੰਨ ਰੱਦ ਨਹੀਂ ਹੁੰਦੇਗੇ ਖਰੜਾ ਰੱਦ ਨਹੀਂ ਹੁੰਦਾਗਾ ਉਨਾ ਚਿਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੰਘਰਸ਼ ਚੱਲੂਗਾ ਇਹਦੇ ਨਾਲ ਦੀ ਨਾਲ ਜਿਹੜੀਆਂ ਮੋਦੀ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਸਾਡੀਆਂ ਮੰਗਾਂ ਮੰਨੀਆਂ ਸੀ ਦਿੱਲੀ ਸੰਘਰਸ਼ ਸਮੇਂ ਉਹ ਮੰਗਾਂ ਵੀ ਸ਼ਾਮਿਲ ਨੇ ਵੀ ਉਹ ਉਹ ਮੰਗਾਂ ਵੀ ਜਿਹੜੀਆਂ ਹੈਗੀਆਂ ਪੂਰੀਆਂ ਕੀਤੀਆਂ ਨੇ ਐਮਐਸਬੀ ਗਰੰਟੀ ਦਾ ਕਾਨੂੰਨ ਹੈਗਾ ਕਰਜ਼ਾ ਮਾਫੀ ਦਾ ਕਾਨੂੰਨ ਹੈਗਾ ਲਕੀਰ ਫੀਰ ਖੀਰ ਦੀ ਘਟਨਾ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਗੱਲ ਹੈਗੀ ਹੈ ਇਹ ਜਿਹੜੀਆਂ ਮੰਗਾਂ ਜਿਹੜੀਆਂ ਹੈਗੀਆਂ ਇਹ ਵੀ ਲਾਗੂ ਕੀਤੀਆਂ ਬਲਵੰਤ ਸਿੰਘ ਜੀ ਪਰ ਜਿਹੜੀ ਮੋਦੀ ਸਰਕਾਰ ਆ ਉਹ ਚੁੱਪ ਬੈਠੀ ਹੈ ਲੰਬੇ ਸਮੇਂ ਤੋਂ ਸੰਘਰਸ਼ ਜਾਰੀ ਹੈ ਡੱਲੇਵਾਲ ਸਾਹਿਬ ਲਗਾਤਾਰ ਮਰਨ ਵੱਤ ਤੇ ਬੈਠੇ ਅਸੀਂ ਤੇ ਡਾਊਨ ਹੁੰਦੀ ਜਾ ਰਹੀ ਹੈ ਪਰ ਟਸ ਤੋਂ ਮਸ ਨਹੀਂ ਹੋ ਰਹੀ ਸਰਕਾਰ ਵਜ੍ਹਾ ਕੀ ਹੈ ਸਰ ਮੋਦੀ ਸਰਕਾਰ ਜਿਹੜੀ ਹੈਗੀ ਆ ਅਸਲ ਤੇ ਜੇ ਐਂ ਕਹਿਣਾ ਹੋਵੇ ਇਹ ਜਿਹੜੀ ਹੈਗੀ ਆ ਅਣ ਲਾਣੀ ਹੋਈ ਡਿਕਟੇਟਰਸ਼ਿਪ ਹੈ ਉਹ ਅਣ ਲਾਣੀ ਐਮਰਜੈਂਸੀ ਆ ਜਿਹੜੀ ਇੰਦਰਾ ਗਾਂਧੀ ਨੇ ਕੀਤੀ ਸੀਗੀ ਉਹਨੇ ਐਲਾਨ ਕਰਕੇ ਕੀਤੀ ਸੀ ਇਹਨਾਂ ਨੇ ਬਿਨਾਂ ਐਲਾਨੂ ਕੀਤੀ ਹੋਈ ਹੈ ਇਹ ਜਿਹੜਾ ਮੋਦੀ ਹੈਗਾ ਇਹ ਕਿਸੇ ਦੀ ਕੋਈ ਗੱਲ ਨਹੀਂ ਸੁਣਦਾ ਤੇ ਆਪਣੀ ਮਨਮਰਜ਼ੀ ਕਰਦਾ ਹੈਗਾ ਭਰਾਵਾਂ ਨੂੰ ਭਰਾਵਾਂ ਨਾਲ ਲੜਾਉਂਦਾ ਹੈਗਾ ਇਸ ਕਰਕੇ ਜਿਹੜਾ ਹੈਗਾ ਇਹਦੇ ਖਿਲਾਫ ਜਿਹੜਾ ਹੈਗਾ ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ ਇੱਕਜੁੱਟ ਹੋ ਕੇ ਲੜਨਾ ਪਊਗਾ ਤਾਂ ਹੀ ਮੋਦੀ ਸਰਕਾਰ ਦੀ ਹੋਸ਼ਿਆਂ ਕਰਨੀ ਲਿਆਂਦੀ ਜਾ ਸਕੇਗੀ ਦੇਖੋ ਜੀ ਇਹ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਆ ਜੇ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਦੇਸ਼ਾਂ ਨਿਰਦੇਸ਼ਾਂ ਦੇ ਮੁਤਾਬਕ 9 ਜਨਵਰੀ ਨੂੰ ਜ਼ਿਲ੍ਹਾ ਮੋਗਾ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਅੱਜ ਕਿਸਾਨ ਮਹਾਪੰਚਾਇਤ ਹੋ ਰਹੀ ਹੈ ਜਿਹਦੇ ਵਿੱਚ ਪੂਰੇ ਪੰਜਾਬ ਭਾਰਤੋਂ ਹਰੇਕ ਕੋਨੇ-ਕੋਨੇ ਦੇ ਉੱਤੋਂ ਕਿਸਾਨ ਤੇ ਕਿਸਾਨ ਬੀਬੀਆਂ ਹਾਜ਼ਰ ਹੋ ਰਹੀਆਂ ਆ ਤਕਰੀਬਨ ਗਿਣਤੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ 45 ਤੋਂ 50 ਹਜ਼ਾਰ ਦੀ ਗਿਣਤੀ ਦੇ ਵਿੱਚ ਜੋ ਸਾਡੇ ਕੋਲੇ ਡਾਟਾ ਲਿਸਟਾਂ ਆਈਆਂ ਉਹਦੇ ਮੁਤਾਬਕ ਇਸ ਇੱਥੇ ਪਹੁੰਚ ਰਹੇ ਆ ਇਹਦੇ ਸਾਡਾ ਇਸੇ ਤਰ੍ਹਾਂ ਹੀ ਵੱਡੀਆਂ-ਵੱਡੀਆਂ ਕਿਸਾਨ ਮਹਾਪੰਚਾਇਤਾਂ ਦੇਸ਼ ਦੇ ਵੱਖ-ਵੱਖ ਆਪਣੇ ਭਾਰਤ ਦੇ ਵੱਖ-ਵੱਖ ਸਟੇਟਾਂ ਦੇ ਵਿੱਚ ਹੁੰਦੀਆਂ ਰਹਿਣਗੀਆਂ ਅੱਜ ਦੀ ਇਸ ਮਹਾਪੰਚਾਇਤ ਦੇ ਵਿੱਚ ਸਾਡੇ ਰਾਸ਼ਟਰੀ ਬਲਾਰੇ ਚੌਧਰੀ ਰਕੇਸ਼ਟ ਕਾ ਜੀ ਵੀ ਪਹੁੰਚ ਰਹੇ ਆ ਪੰਜਾਬ ਦੇ ਪ੍ਰਧਾਨ ਹਰਿੰਦਰ ਸਿੰਘ ਲਖੋਵਾਲ ਤੇ ਵਾਕਈ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਇੱਕ ਸਟੇਟ ਦੇ ਲੀਡਰ ਪਹੁੰਚ ਰਹੇ ਆ ਲਖੋ ਜੀ ਪਹੁੰਚ ਰਹੇ ਸਰ ਇੱਕ ਨਾ ਕੱਲ ਮੈਂ ਵੀਡੀਓ ਵੇਖ ਰਹੀ ਸੀ ਮੋਬਾਈਲ ਦੇ ਉੱਪਰ ਚੱਲ ਰਹੀ ਸੀ ਕਿਸਾਨ ਆਗੂ ਸੀ ਉਹ ਵੀ ਉਹ ਕਹਿੰਦਾ ਇੱਕ ਜੁੱਟ ਹੋਣ ਦੀ ਲੋੜ ਆ ਸਾਨੂੰ ਜਦੋਂ ਅਸੀਂ ਮਹਾਪੰਚਾਇਤ ਦੇ ਵਿੱਚ ਗਏ ਉੱਤੇ ਸਾਨੂੰ ਪੁੱਛਿਆ ਤੱਕ ਨਹੀਂ ਗਿਆ ਖਣੌਰੀ ਦੇ ਵਿੱਚ ਲੱਗਦਾ ਨਹੀਂ ਕਿ ਵੈਰ ਵਿਰੋਧ ਸਾਨੂੰ ਕੱਢਨੇ ਚਾਹੀਦੇ ਅਤੇ ਫਿਰ ਇੱਕ ਜੁਟਤਾ ਕਾਰਨ ਹੀ ਜਿਹੜਾ ਮਸਲੇ ਹੱਲ ਹੋਣ। ਬਿਲਕੁਲ ਜੀ ਵੇਖੋ ਇੱਕ ਜੁੱਟਤਾ ਜਿਹੜੀ ਸਾਡੇ ਅਸੀਂ ਉਸ ਗੱਲ ਦੇ ਹਾਂਮੀ ਆ ਸਾਨੂੰ ਹੋਣਾ ਚਾਹੀਦਾ ਇੱਕ ਜੁਟੀ ਹੋਣਾ ਚਾਹੀਦਾ ਪਰ ਅਸੀਂ ਹੈਗੇ ਵੀ ਆ ਠੀਕ ਆ ਮਾੜਾ ਮੋਟਾ ਕਿਸੇ ਆਪਸ ਵਿੱਚ ਬਖਰੇਵੇਂ ਮਾੜੇ ਮੋਟੇ ਲੀਡਰਾਂ ਦੇ ਹੋ ਸਕਦੇ ਆ ਪਰ ਜਿਹੜੇ ਕਿਸਾਨੀ ਨੂੰ ਪਿਆਰ ਕਰਨ ਵਾਲੇ ਆ ਉਹ ਸਾਰੇ ਇੱਕ ਜੁਟੀ ਆ। ਜਿੱਥੇ ਤੱਕ ਪੰਚਾਇਤਾਂ ਦੀ ਗੱਲ ਹੈ ਜਿਵੇਂ ਹੁਣ 4 ਤਰੀਕ ਨੂੰ ਉੱਥੇ ਸਾਡੇ ਪਿੱਛੇ ਹੋ ਕੇ ਹਟਿਆ ਸੁਵਾਨਾ ਟਵਾਣਾ ਦੇ ਵਿੱਚ ਹੋ ਕੇ ਹਟਿਆ ਉਸੇ ਤਰ੍ਹਾਂ ਵੀ ਅੱਜ ਇੱਥੇ ਮੋਗਾ ਦੇ ਵਿੱਚ ਹੈ ਇਸੇ ਤਰ੍ਹਾਂ ਇਹ ਆਪਣੇ ਜਿਹੜੇ ਭਾਰਤ ਦੇ ਵਿੱਚ ਵੱਖ-ਵੱਖ ਮਹਾਂਜਤਾਂ 45 ਤੋਂ 50000 ਇਕੱਠ ਹੋ ਦੀ ਸੰਭਾਵਨਾ ਹੈ ਜੋ ਪੂਰੇ ਪਕhta ਪ੍ਰਬੰਧ ਕੀਤੇ ਗਏ ਆ ਰੂਟ ਪਲਾਨ ਦਿੱਤਾ ਗਿਆ ਸਾਰਿਆਂ ਨੂੰ ਵੀ ਕਿਸੇ ਤਰ੍ਹਾਂ ਦੀ ਜਿਹੜੀ ਸਾਡੇ ਜਨਤਾ ਆਉਣ ਵਾਲੀ ਹੈ ਜਾਣ ਵਾਲੀ ਹੈ ਜਿਹੜੇ ਰਾਹੀ ਪੰਦੀ ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦੀ ਦਿੱਕਤ ਆਉਣ ਤੋਂ ਸਾਰੇ ਇਸ ਪ੍ਰੋਗਰਾਮ ਪਹਿਲਾਂ ਲਿਖੇ ਗਏ ਆ ਤੇ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕੀਤੀ ਆ ਵੀ ਕਿਸੇ ਨੂੰ ਨੰਗਣ ਵਾਲੇ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ ਅਸੀਂ ਇਸ ਕਿਸੇ ਨੂੰ ਪਰੇਸ਼ਾਨੀ ਦੇ ਕੇ ਰਾਜੀ ਨਹੀਂ ਅਸੀਂ ਆਪਦਾ ਇਸੇ ਕਰਕੇ ਮੰਡੀ ਦੇ ਵਿੱਚ ਘੱਟ ਰੱਖਿਆ ਵੀ ਜਿਹੜਾ ਅਸੀਂ ਆਪਦਾ ਆਰਾਮਦਾਰੀ ਨਾ ਕਰ ਸਕੀ ਅਗਲੇ ਜਿਹੜੇ ਜਾਣ ਵਾਲੇ ਆਪਦੇ ਆਪ ਦੀਆਂ ਮੰਜ਼ਲਾਂ ਤੇ ਆਰਾਮਦਾਰੀ ਨਾ ਜਾ ਸਕਣ